ਸਤਿ ਸ਼੍ਰੀ ਅਕਾਲ ਦੋਸਤੋ, ਮੈਂ beantsinghazaad, ਤੁਸੀਂ ਦੇਖ ਰਹੇ ਹੋ JTN NEWS। ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਜਿੰਨੇ ਵੀ ਇਹ ਸਾਡੀ ਵੀਡੀਓ ਦੇਖ ਰਹੇ ਨੇ ਪੰਜਾਬੀ ਵੀਰਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੇ ਮੁਬਾਰਕਾਂ ਹੋਣ। ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਤੰਦਰੁਸਤ ਰਹੋ, ਖੁਸ਼ ਰਹੋ। ਤੇ ਦੂਸਰਾ, ਤੁਹਾਨੂੰ ਅਸੀਂ ਅੱਜ ਨਵੇਂ ਸਾਲ ਦਾ ਇੱਕ ਤੋਹਫਾ ਦੇਣ ਜਾ ਰਹੇ ਹਾਂ। ਇਸ ਵਕਤ ਅਸੀਂ ਪਿੰਡ ਜਖੇਪਲ ਦੇ ਪੈਟਰੋਲ ਪੰਪ ਵਾਲੇ ਅੱਡੇ ਤੇ ਖੜੇ ਆਂਗੇ। ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਟੈਕਸੀ ਸਟੈਂਡ ਆ ਬਿਲਕੁਲ, ਤੇ ਨਾਲ ਹੀ ਮਾਣਾ ਹਲਵਾਈ, ਉਹਨੂੰ ਸਭ ਜਾਣਦੇ ਨੇ, ਤੇ ਨਾਲ ਇੱਕ ਜਿੰਮ ਆ, ਉਹ ਤੋਂ ਸਭ ਅਸੀਂ ਵਾਕਫ ਆਂਗੇ। ਉਸ ਦੇ ਨਾਲ ਇੱਕ ਸਲੂਨ ਕੀਤਾ ਵੀਰਾਂ ਨੇ। ਤੁਸੀਂ ਇਹ ਕਹਿ ਸਕਦੇ ਹੋ ਕਿ ਸੰਗਰੂਰ ਜ਼ਿਲ੍ਹੇ ਦਾ ਬਹੁਤ ਵੱਡਾ ਸਲੂਨ ਕਹਿ ਸਕਦੇ ਹਾਂ ਇਸ ਨੂੰ। ਆਜੋ ਆਪਾਂ ਤੁਹਾਨੂੰ ਸਾਰੀ ਉਸ ਦੀ ਕਵਰੇਜ ਦਿਖਾਉਂਦੇ ਆਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇੱਥੇ ਬਾਈਆਂ ਦੇ ਕੀ ਰੇਟ ਨੇ ਜਾਂ ਕਿਸ ਤਰ੍ਹਾਂ ਦੀ ਕੀ ਫੈਸਿਲਿਟੀ ਆ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਵੀਰਾਂ ਦੇ ਨਾਲ। ਆਜੋ ਫਿਰ। ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਸੁਨਾਮ ਵਾਲਾ ਪਹਿਲਾ ਅੱਡਾ, ਇਹਦੇ ਨਾਲ ਆ ਜਿੰਮ ਆ ਗਈ ਤੇ ਆ ਗਿਆ ਉਹ ਸਲੂਨ। ਦੇਖ ਸਕਦੇ ਹੋ ਅੱਜ ਮਹੂਰਤ ਕੀਤੀ ਹੈ ਕਿ ਬਾਈਆਂ ਨੇ, ਤੇ ਅਸੀਂ ਵੀ ਧੰਨਵਾਦ ਕਰਦੇ ਹਾਂ ਸਾਨੂੰ ਬੁਲਾਇਆ। ਤੇ ਆਜੋ ਅੰਦਰ ਚੱਲ ਕੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਤੇ ਬਾਈਆਂ ਨੇ ਬਹੁਤ ਵਧੀਆ ਸਲੂਨ ਤਿਆਰ ਕੀਤਾ ਗਾ ਤੇ ਹਰ ਇੱਕ ਇੱਥੇ ਫੈਸਿਲਿਟੀ ਮਿਲੂਗੀ ਤੁਹਾਨੂੰ, ਦੇਖ ਸਕਦੇ ਹੋ। ਦੇਖ ਸਕਦੇ ਹੋ ਤੁਸੀਂ। ਤੇ ਸਾਰੇ ਵੀਰਾਂ ਨੂੰ ਸਾਡੀ ਬੇਨਤੀ ਹੈ ਕਿ ਵੀਡੀਓ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਬਾਈ ਨੇ ਸਲੂਨ ਕੀਤਾ ਗਾ ਤੇ ਅੱਜ ਮਹੂਰਤ, ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਹੈ ਸੋਨੀ ਸਿੰਘ ਜੀ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ ਜੀ। ਠੀਕ ਹੈ, ਤੇ ਆਪਣਾ ਸਲੂਨ ਹੈ ਜੀ ਬਾਰਬਰ ਹੁੱਡ ਸਲੂਨ, ਜਖੇਪਲ ਦੇ ਵਿੱਚ ਧਰਿਆ ਆਪਾਂ ਨੇ। ਤੇ ਅੱਜ ਆਪਣੀ ਮਹੂਰਤ ਆ ਸਲੂਨ ਦੀ, ਤੇ ਸਾਰੇ ਪਹੁੰਚੇ ਆਪਣੇ ਵੀਰ, ਸਾਰੇ ਭਰਾ ਪਹੁੰਚੇ ਆਪਣੇ ਲਵੇ ਸਲੂਨ 'ਚ। ਤੇ ਬਸ ਬਾਕੀ ਆਪਣੇ ਆ ਭਰਾ ਸਾਰੇ ਸਲੂਨ ਦੇ ਵਿੱਚ ਪਹੁੰਚੇ ਹੋਏ ਨੇ। ਵਿੱਚ ਜੈਂਟਸ ਲੇਡੀ ਦਾ ਸਾਰਿਆਂ ਦਾ ਕੰਮ ਹੋਊਗਾ ਜੀ ਆਪਣੇ ਲਵੇ। ਹਾਂ ਜੀ ਹਾਂ।
ਤੇ ਕੋਈ ਰੇਟ ਰੂਟ ਫਿਰ ਕਿਵੇਂ ਨੇ ਤੁਹਾਡੇ ਇਹ?
ਰੇਟ ਬਸ ਆਪਣੇ ਠੀਕ ਠਾਕ ਆ ਜੀ, ਪੈਂਟਾ ਹੀ ਬਸ ਰੇਟ 100 ਰੁਪਇਆ ਜੀ। ਹਾਂ ਜੀ।
ਠੀਕ ਆ, ਠੀਕ ਆ।
ਹਾਂ ਜੀ ਹਾਂ।
ਜਿਹੋ ਜਿਹਾ ਕੰਮ ਉਹੋ ਜਿਹਾ।
ਹਾਂ ਹਾਂ ਜੀ, ਜਿਹਾ ਕੰਮ ਹੋਇਆ ਰੇਟ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਫਿਰ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਜੀ। ਤੁਹਾਨੂੰ ਪਤਾ ਹੀ ਆ ਹੁਣ ਆਪਣੇ ਭਾਈ ਨੇ ਉਗਰਾਹਾਂ ਤੋਂ ਸੋਨੀ ਨੇ ਸਲੂਨ ਕਰਿਆ ਗਾ, ਬਹੁਤ ਵਧੀਆ ਕੰਮ ਆਗਾ। ਮੈਂ ਰਾਤ ਹੀ ਵਾਲ ਕਟਾਏ ਨੇ ਤੇ ਦੇਖੋ ਕਿੰਨੇ ਵਧੀਆ ਐਨ ਗੱਲ ਬਣਾ ਦਿੰਦਾ ਗਾ। ਬਾਕੀ ਰੇਟ ਵੀ ਕੋਈ ਇੰਨਾ ਜ਼ਿਆਦਾ ਨਹੀਂ ਹੈਗਾ ਜੇ ਆਪਾਂ ਕਹਿ ਦਈਏ।
ਠੀਕ ਹੈ ਜੀ।
ਫਿਕਸ ਰੇਟ ਹੈਗਾ ਤੇ ਬਹੁਤ ਵਧੀਆ ਕੰਮ ਆ। ਸਾਰੇ ਆਪਾਂ ਸਾਰਿਆਂ ਨੂੰ ਕਹਿਣਾ ਵੀ ਸਾਰੇ ਆਪਣੇ ਭਾਈ ਆਇਆ ਕਰੋ, ਵਾਲ ਕਟਾਇਆ ਕਰੋ, ਕੰਮ ਕਰਾ ਕੇ ਦੇਖੋ ਇੱਕ ਵਾਰ, ਫੇਰ ਪਤਾ ਲੱਗੂਗਾ ਬਾਈ, ਹਨਾ?
ਠੀਕ ਹੈ ਜੀ।
ਬਾਕੀ ਵਧਾਈਆਂ ਬਾਈ ਤੈਨੂੰ ਸਲੂਨ ਦੀਆਂ, ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਜੀ।